ਮਿਹਨਤ ਤਾਂ ਮਤਲਬ ਦੱਸ ਨਹੀਂ ਸਕਦੇ ਵੀ ਇੰਨੀ ਮਿਹਨਤ ਹੈ, ਕਿਉਂਕਿ ਇੰਨੀ ਵੱਡੀ ਅਚੀਵਮੈਂਟ ਮਿਹਨਤ ਤੋਂ ਬਿਨਾਂ ਤਾਂ ਤੁਸੀਂ ਕਰ ਹੀ ਨਹੀਂ ਸਕਦੇ। ਹੈ ਹੀ ਉਹ ਤਾਂ ਅਸੀਂ ਹਮੇਸ਼ਾ ਕਹਿੰਦੇ ਆ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਹਾਕੀ ਟਰਫ ਨਹੀਂ ਹੈਗਾ, ਇੱਕੋ ਯੂਨੀਵਰਸਿਟੀ ਦਾ ਟਰਫ ਆ। ਉਹ ਅਸੀਂ ਹਮੇਸ਼ਾ ਕਹਿੰਦੇ ਆ ਵੀ ਅੰਮ੍ਰਿਤਸਰ ਦੇ ਵਿੱਚ ਟਰਫ ਹੋਣੇ ਚਾਹੀਦੇ, ਸਟੇਡੀਅਮ ਹੋਣੇ ਚਾਹੀਦੇ। ਬਹੁਤ ਜ਼ਿਆਦਾ ਮਿਹਨਤ ਆ, 20 ਸਾਲ ਦੀ ਮਿਹਨਤ ਇੱਕ ਚੀਜ਼ ਲਈ ਤੁਸੀਂ ਦਿੰਦੇ ਹੋ ਤਾਂ ਬਹੁਤ ਵੱਡੀ ਮਿਹਨਤ ਹੋਈ।
ਤੇ ਮੈਂ ਇਦਾਂ ਹੀ ਕਹੂੰਗਾ ਕਿ ਸਾਰੇ ਜਿੰਨੇ ਵੀ ਪਲੇਅਰ ਉਹਨਾਂ ਦੀ ਸਪੋਰਟ ਕਰਦੇ ਰਹਿਣ ਤੇ ਵੱਧ ਤੋਂ ਵੱਧ ਜਿੰਨੇ ਵੀ ਸਿੱਖ ਪਲੇਅਰ ਆ ਉਹਨਾਂ ਨੂੰ ਅੱਗੇ ਆਉਣ ਦੀ। ਔਰ ਬਹੁਤ ਵੱਡਾ ਸੰਘਰਸ਼ ਸੀ, 15 ਸਾਲ ਲੱਗ ਗਏ ਇਸ ਮੈਡਲ ਨੂੰ ਲੈਂਦਿਆਂ ਤੇ ਫਾਈਨਲੀ ਹੱਥ 'ਚ ਆਇਆ। ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ ਆ। ਪੰਜਾਬ ਦੇ ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਨਸ਼ੇ ਛੱਡ ਕੇ ਆਪਣੀ ਖੇਡ ਵੱਲ ਜਾਣ, ਆਪਣੇ ਪਿੰਡਾਂ 'ਚ ਗਰਾਊਂਡਾਂ ਨੂੰ ਤਿਆਰ ਕਰਨ, ਵੱਧ ਤੋਂ ਵੱਧ, ਵੱਧ ਤੋਂ ਵੱਧ ਪ੍ਰੈਕਟਿਸ ਕਰਨ ਅਤੇ ਸਾਰਿਆਂ ਨੂੰ ਅਪੀਲ ਆ, ਮੀਡੀਆ ਨੂੰ ਅਪੀਲ ਆ ਕਿ ਜਿੰਨੀ ਤੋਂ ਵੱਧ ਤੋਂ ਵੱਧ ਇਹੀ ਮੀਡੀਆ 'ਚ ਫੈਲਾਇਆ ਜਾਵੇ ਕਿ ਆਪਣਾ ਨਸ਼ਿਆਂ ਤੋਂ। ਬਿਲਕੁਲ ਬਿਲਕੁਲ ਬਹੁਤ ਮਜ਼ਾ ਆ ਰਿਹਾ ਕਿਉਂਕਿ ਤੁਸੀਂ ਵੇਖ ਰਹੇ ਹੋ ਕਿੰਨਾ ਪਿਆਰ ਹਾਕੀ ਪਲੇਅਰਾਂ ਨੂੰ ਮਿਲ ਰਿਹਾ। ਅਸੀਂ ਚਾਹੁੰਦੇ ਕਿ ਇਦਾਂ ਹੀ ਸਾਰੇ ਜਣੇ ਹਾਕੀ ਨੂੰ ਪਿਆਰ ਕਰਦੇ ਰਹਿਣ।
ਨੌਜਵਾਨਾਂ ਨੂੰ ਇਹੀ ਹੈ ਕਿ ਆਪਣਾ ਸਪੋਰਟਸ ਨਾਲ ਜੁੜਨ ਸਾਰੇ, ਕਿ ਕੋਈ ਵੀ ਸਪੋਰਟਸ ਚੂਜ਼ ਕਰਨ, ਹਾਕੀ ਚੂਜ਼ ਕਰਨ, ਕੋਈ ਐਥਲੈਟਿਕਸ ਚੂਜ਼ ਕਰਨ, ਗਰਾਊਂਡ 'ਚ ਜਾਣ, ਮਿਹਨਤ ਕਰਨ ਤੇ ਆਪਣੇ ਦੇਸ਼ ਦਾ, ਪੰਜਾਬ ਦਾ, ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰਨ। ਜੀ ਜੇ ਤੁਸੀਂ ਮਿਹਨਤ ਕਰੋਗੇ ਤਾਂ ਸਰਕਾਰਾਂ ਤੁਹਾਡੇ ਨਾਲ ਹਮੇਸ਼ਾ ਖੜੀਆਂ ਨੇ ਸਾਥ, ਤੇ ਸਾਥ ਜ਼ਰੂਰ ਦਿੰਦੀਆਂ ਨੇ, ਤੇ ਜੌਬਸ ਤੁਸੀਂ ਜੋ ਵੀ ਪਾਲਿਸੀ 'ਚ ਉਹ ਸਾਰਾ ਕੁਝ ਤੁਹਾਨੂੰ ਮਿਲਦਾ।
ਮਜ਼ਾ ਆ ਗਿਆ ਜੀ। ਇਹੋ ਜਿਹੇ ਵੈਦਰ 'ਚ ਵੀ ਪੂਰੇ ਲੋਕ ਆਏ ਆ ਸਾਨੂੰ ਸਪੋਰਟ ਕਰਨ ਲਈ ਤੇ ਸਾਨੂੰ ਪਿਆਰ ਦੇਣ ਲਈ। ਬਹੁਤ ਬਹੁਤ ਦਿਲੋਂ ਦਿਲੋਂ ਧੰਨਵਾਦ। ਆਪਣੇ ਮਾਂ ਪਿਓ ਦਾ ਨਾਮ ਉੱਚਾ ਕਰੋ ਜੀ, ਖੇਡਾਂ ਪ੍ਰਤੀ ਜ਼ਿਆਦਾ ਪਿਆਰ ਦਿਓ, ਆਪਣੀ ਸਿਹਤ ਦਾ ਧਿਆਨ ਰੱਖੋ, ਪੜ੍ਹਾਈ 'ਚ ਧਿਆਨ ਦਿਓ ਤੇ I think ਜਦੋਂ ਸਾਰੇ ਆਪਾਂ ਇੱਕ ਦੂਜੇ ਦੀ ਸਪੋਰਟ ਕਰਨ ਲੱਗ ਪਏ ਤੇ ਇਹ ਚੀਜ਼ਾਂ ਕੁਝ ਵੀ ਨਹੀਂ ਹੈ ਜੀ ਸਾਡੇ।
ਬਿਲਕੁਲ, ਬਹੁਤ ਜ਼ਿਆਦਾ, ਕਿਉਂਕਿ ਬੈਕ ਟੂ ਬੈਕ ਮੈਡਲ ਜਿੱਤਣਾ ਬਹੁਤ ਬਹੁਤ ਜ਼ਿਆਦਾ ਰਹੀ ਆ ਜੀ, ਪਰਿਵਾਰ ਦੀ ਰਹੀ ਆ, ਪੰਜਾਬ ਵਾਸੀਆਂ ਦੀ।
ਪਰਿਵਾਰ ਦੀ ਸਪੋਰਟ ਰਹੀ ਹੈ ਫੁੱਲ? ਇੱਕ ਵਾਰ ਮੈਡਲ ਜ਼ਰੂਰ ਦਿਖਾ ਦਿਓ ਦਰਸ਼ਕਾਂ ਨੂੰ। Zee Punjab Haryana Himachal ਤੇ ਤੁਸੀਂ ਦੇਖੋ ਕਿ ਮੈਡਲ ਜਿਹੜਾ ਬ੍ਰੌਂਜ਼ ਹੈ ਸਾਡੇ ਪੰਜਾਬ ਦੇ ਸ਼ੇਰਾਂ ਦੇ ਹੱਥ ਕਿਸ ਤਰ੍ਹਾਂ ਦਾ ਲੱਗਦਾ ਹੈ।
ਬਿਲਕੁਲ ਜੀ, ਇਹ ਜਿਹੜਾ ਹਾਕੀ ਦਾ ਸਟਰਗਲ ਆ ਬਹੁਤ ਲੰਬਾ ਹੈ ਜੀ। ਬਿਲਕੁਲ ਜੀ, ਇਹ ਇੱਕ ਇਹੋ ਜਿਹੀ ਗੇਮ ਹੈ ਕਿ ਬਿਲਕੁਲ ਕੋਈ ਵੀ ਬੰਦਾ ਮਿਹਨਤ ਕਰਕੇ ਹੀ ਉੱਤੇ ਆਉਂਦਾ ਵਾ। ਤੇ ਮੈਂ ਚਾਹੁੰਦਾ ਵਾਂ ਕਿ ਜਿਹੜੇ ਵੀ ਹੁਣ ਹਾਕੀ ਨੂੰ ਪਿਆਰ ਕਰਦੇ ਆ ਜਾਂ ਛੋਟੇ ਬੱਚੇ ਹਾਕੀ ਖੇਡ ਰਹੇ ਆ, ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੋਰ ਔਰ ਇਸ ਮੁਕਾਮ ਤੇ ਪਹੁੰਚਣਾ ਚਾਹੀਦਾ ਹੈ। ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਵੀ ਆਪਣੇ ਨੌਜਵਾਨ ਹੈ, ਜਿਹੜੇ ਵੀ ਪਲੇਅਰ ਇਸ ਟਾਈਮ ਜਿਹੜੇ, ਮੈਂ ਚਾਹੁੰਦਾ ਵਾਂ ਕਿ ਸਾਰੇ ਹਾਕੀ ਵੱਲ ਧਿਆਨ ਦੇਣ, ਸਪੋਰਟਸ ਵੱਲ ਧਿਆਨ ਦੇਣ। ਜਿੰਨੇ ਵੀ ਬੱਚੇ ਆ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਪੜ੍ਹਦੇ ਨੇ, ਉਹ ਇਹ ਸਪੋਰਟਸ ਵੱਲ ਜ਼ਿਆਦਾ ਵੱਧ ਤੋਂ ਵੱਧ ਸਪੋਰਟਸ ਵੱਲ ਆਉਣ।